ਛੋਟੇ ਛੋਟੇ ਬੱਚੇ ਇੰਜੋਏ ਕਰ ਰਹੇ ਨੇ ਟ੍ਰੇਨ ਦੇ ਵਿੱਚ। ਤੇ ਹੁਣ ਬਹੁਤ ਭਾਰੀ ਇਕੱਠ ਹੋ ਗਿਆ ਸੰਗਤਾਂ ਦਾ, ਤੁਸੀਂ ਦੇਖ ਸਕਦੇ ਹੋ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਬਹਾਦਰਗੜ੍ਹ ਪਟਿਆਲੇ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਵਿਸਾਖੀ ਦਾ ਮੇਲਾ। ਤੇ ਇੱਥੇ ਬਹੁਤ ਵੱਡਾ ਵਿਸਾਖੀ ਦਾ ਮੇਲਾ ਲੱਗਿਆ ਹੋਇਆ, ਜਿਹੜਾ ਕਿ ਹਰੇਕ ਸਾਲ ਲੱਗਦਾ ਹੈ, ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਬਹਾਦਰਗੜ੍ਹ ਵਿਖੇ। ਤੇ ਚੱਲਦੇ ਹਾਂ ਪਿੱਛੇ, ਸਾਰਾ ਮੇਲਾ ਲੱਗਿਆ ਹੋਇਆ, ਬਹੁਤ ਇਕੱਠ ਹੈ ਮੇਲੇ ਦੇ ਵਿੱਚ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ, ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਚੱਲਦੇ ਹਾਂ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਮੇਲਾ ਤੇ ਅੰਦਰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਤੇ ਇੱਥੇ ਵੱਡੇ ਰੋਡ ਦੇ ਨਾਲ ਨਾਲ ਦੁਕਾਨਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਇੱਥੋਂ ਸਾਰਾ ਇਹ ਮੇਲਾ ਸ਼ੁਰੂ ਆ। ਬਹੁਤ ਵੱਡਾ ਇਹ ਮੇਲਾ ਹੁੰਦਾ, ਜਿਹੜਾ ਕਿ ਪਿੰਡ ਬਹਾਦਰਗੜ੍ਹ ਪਟਿਆਲੇ ਦੇ ਕੋਲੇ ਆ ਜਿਹੜਾ ਪਿੰਡ ਬਹਾਦਰਗੜ੍ਹ, ਉੱਥੇ ਹਰੇਕ ਸਾਲ ਲੱਗਦਾ। ਤੇ ਦੇਖ ਸਕਦੇ ਹੋ ਇੱਥੇ ਰੋਡ ਦੇ ਨਾਲ ਨਾਲ ਬਹੁਤ ਵੱਡੀਆਂ ਦੁਕਾਨਾਂ ਨੇ ਤੇ ਇੱਧਰ ਇਹ ਵੱਡਾ ਰੋਡ ਚੱਲਦਾ ਤੇ ਵੱਡੇ ਰੋਡ ਦੇ ਉੱਪਰ ਇਹ ਮੇਲਾ ਲੱਗਦਾ। ਜਿਵੇਂ ਆ ਗੰਨੇ ਦੇ ਰਸ ਵਾਲੀ ਦੁਕਾਨ ਲੱਗੀ ਹੋਈ ਹੈ ਨਾ, ਉਸੇ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਬਹੁਤ ਭਾਰੀ ਇਕੱਠ ਹੈ ਸੰਗਤਾਂ ਦਾ ਮੇਲੇ ਦੇ ਵਿੱਚ। ਤੇ ਅੱਜ ਤਰੀਕ ਹੈਗੀ 13 ਅਪ੍ਰੈਲ, ਵਿਸਾਖੀ ਦਾ ਦਿਨ ਹੈ। ਬਾਕੀ ਚੱਲਦੇ ਹਾਂ ਆਪਾਂ ਅੱਗੇ, ਸਾਰਾ ਮੇਲਾ ਦੇਖਦੇ ਹਾਂ। ਤੇ ਇੱਧਰ ਨਾਲ ਇਹ ਪਾਰਕਿੰਗ ਹੈ, ਪਾਰਕਿੰਗ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਨੇੜੋਂ ਚੱਲ ਕੇ। ਤੁਹਾਨੂੰ ਮੋਟਰਸਾਈਕਲ ਦਿਖਦੇ ਹੋਣਗੇ, ਇੱਥੋਂ ਪਾਰਕਿੰਗ ਫੁੱਲ ਹੋਈ ਹੋਈ ਹੈ ਪੂਰੀ। ਬਹੁਤ ਇਕੱਠ ਹੈ ਇੱਥੇ ਸੰਗਤਾਂ ਦਾ। ਬਾਕੀ ਆ ਦੁਕਾਨਾਂ ਦੇਖ ਸਕਦੇ ਹੋ ਲੱਗੀਆਂ ਹੋਈਆਂ ਨੇ ਰੋਡ ਦੇ ਨਾਲ ਨਾਲ। ਆ ਸਾਰੀਆਂ ਸੰਗਤਾਂ ਮੇਲੇ ਦੇ ਵਿੱਚ ਜਾ ਰਹੀਆਂ ਨੇ ਤੇ ਦਰਸ਼ਨਾਂ ਵਾਸਤੇ ਜਾ ਰਹੇ ਨੇ ਗੁਰਦੁਆਰਾ ਸਾਹਿਬ। ਆ ਇੱਥੋਂ ਦੇਖ ਸਕਦੇ ਹੋ ਤੁਸੀਂ ਪਾਰਕਿੰਗ, ਪਾਰਕਿੰਗ ਆ ਜਿਹੜੀ ਪੂਰੀ ਫੁੱਲ ਹੋਈ ਹੋਈ ਆ ਮੋਟਰਸਾਈਕਲ ਗੱਡੀਆਂ ਦੇ ਨਾਲ। ਆਹ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਜਿਵੇਂ ਪਲਾਸਟਿਕ ਦਾ ਸਮਾਨ ਸਾਰਾ। ਤੇ ਝੂਲੇ ਵੀ ਲੱਗੇ ਹੋਏ ਨੇ ਮੇਲੇ ਦੇ ਵਿੱਚ, ਚੰਡੋਲ ਹੋ ਗਏ ਜਿਵੇਂ ਹਨਾ ਸਾਰੇ, ਬਾਕੀ ਜਵਾਕਾਂ ਵਾਲੇ ਝੂਲੇ, ਉਹ ਵੀ ਸਾਰੇ ਆਪਾਂ ਦਿਖਾਵਾਂਗੇ ਤੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਂਗੇ। ਤੇ ਆ ਮੇਨ ਡਿਊਟੀ ਆ ਗਈ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹੀ ਨੌਵੀਂ ਬਹਾਦਰਗੜ੍ਹ ਪਟਿਆਲਾ। ਤੇ ਤੁਸੀਂ ਇਕੱਠ ਦੇਖ ਸਕਦੇ ਹੋ ਸੰਗਤਾਂ ਦਾ, ਬਹੁਤ ਭਾਰੀ ਜਿਹੜਾ ਇਕੱਠ ਹੈ।
ਤੇ ਇੱਥੇ ਵੀ ਸਾਰੀਆਂ ਇਹ ਨਾਲ ਨਾਲ ਜਿਹੜੀਆਂ ਦੁਕਾਨਾਂ ਨੇ ਉਹ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਪੁਰਾਣੇ ਸਮਿਆਂ ਵਿੱਚ ਵੀ ਵਿਸਾਖੀ ਦੇ ਮੇਲੇ ਬਹੁਤ ਭਰਦੇ ਹੁੰਦੇ ਸੀਗੇ ਤੇ ਫਿਰ ਵਿਸਾਖੀ ਤੋਂ ਬਾਅਦ ਚੋਂ ਜਿਹੜੀ ਕਣਕ ਦੀ ਵਢਾਈ ਉਹ ਸ਼ੁਰੂ ਹੋ ਜਾਂਦੀ ਸੀ। ਆਹ ਦੇਖੋ ਜਿਵੇਂ ਆਹ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ ਹਲਵਾਈਆਂ ਵਾਲੀਆਂ ਸਾਰੀਆਂ ਹਨਾ। ਤੇ ਇੱਧਰ ਵੀ ਬਾਕੀ ਜਵਾਕਾਂ ਵਾਲੇ ਖਿਡੌਣੇ ਵਾਲੀਆਂ ਦੁਕਾਨਾਂ ਸਾਰੀਆਂ। ਤੇ ਬਹੁਤ ਇਕੱਠ ਹੈ ਮੇਲੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਭਾਰੀ ਇਕੱਠ ਹੋਇਆ ਹੋਇਆ। ਤੇ ਇੱਧਰ ਪਿਛਲੇ ਵਾਲੇ ਪਾਸੇ ਕੁਝ ਚੰਡੋਲ ਲੱਗੇ ਹੋਏ ਨੇ, ਉੱਧਰ ਵੀ ਆਪਾਂ ਚੱਲਾਂਗੇ, ਉਹ ਵੀ ਦਿਖਾਵਾਂਗੇ। ਦੋਨੋਂ ਸਾਈਡ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ। ਲਓ ਜੀ, ਆ ਕੁਝ ਜਿਵੇਂ ਜਵਾਕਾਂ ਵਾਲੇ ਖਿਡੌਣੇ ਹਨਾ, ਸਾਰੀਆਂ ਇਸ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਲਓ ਜੀ, ਆਹ ਕਿਤਾਬਾਂ ਵਾਲੀ ਸਟਾਲ ਲੱਗੀ ਹੋਈ ਹੈ ਜਿਵੇਂ ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਭਾਰੀ ਇਕੱਠ ਹੈ ਤੇ ਦੂਰ ਦੂਰ ਤੱਕ ਸੰਗਤਾਂ ਦਾ ਦੇਖ ਸਕਦੇ ਹੋ ਤੁਸੀਂ। ਕੁਝ ਖਾਣ ਪੀਣ ਵਾਲੀਆਂ ਦੁਕਾਨਾਂ ਨੇ ਵੀ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਆਹ ਦੁਕਾਨਾਂ ਦੇਖ ਸਕਦੇ ਹੋ ਤੁਸੀਂ, ਬਹੁਤ ਇਕੱਠ ਹੈ ਦੁਕਾਨਾਂ ਤੇ ਵੀ। ਬਹਾਦਰਗੜ੍ਹ ਬਹੁਤ ਮੇਲਾ ਇਹ ਭਰਦਾ ਜਿਹੜਾ, ਬਹੁਤ ਇਕੱਠ ਹੁੰਦਾ ਇੱਥੇ। ਜਿਵੇਂ ਜਿਵੇਂ ਦਿਨ ਜਿਹੜਾ ਚੜ੍ਹੀ ਜਾਣਾ ਉਵੇਂ ਉਵੇਂ ਤੇ ਇਕੱਠ ਆ ਜਿਹੜਾ ਉਹ ਵੱਧ ਜਾਂਦਾ। ਬਾਕੀ ਆਪਾਂ ਤੁਹਾਨੂੰ ਪਾਰਕਿੰਗ ਦੇ ਵਿੱਚ ਵੀ ਦਿਖਾਇਆ ਹੀ ਹੈ ਪਹਿਲਾਂ ਹਨਾ, ਕਿ ਪਾਰਕਿੰਗ ਦੇ ਵਿੱਚ ਵੀ ਬਹੁਤ ਮਤਲਬ ਮੋਟਰਸਾਈਕਲ ਗੱਡੀਆਂ ਜਿਹੜੇ ਖੜੇ ਨੇ, ਭਾਰੀ ਇਕੱਠ ਹੈ ਇੱਥੇ ਸੰਗਤਾਂ ਦਾ। ਤੇ ਆਹ ਦੁਕਾਨਾਂ ਤੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਦੂਰ ਦੂਰ ਤੱਕ ਇਕੱਠ ਦੇਖ ਸਕਦੇ ਹੋ ਤੁਸੀਂ ਸੰਗਤਾਂ ਦਾ।
ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਬਹੁਤ ਸਾਰੇ ਝੂਲੇ ਨੇ ਜਿਹੜੇ ਇੱਥੇ ਲੱਗੇ ਹੋਏ ਨੇ ਤੇ ਉੱਧਰ ਚੰਡੋਲ ਵੀ ਚੱਲ ਰਿਹਾ ਹੈ। ਬਾਕੀ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਕੁਝ ਲੱਗੀਆਂ ਹੋਈਆਂ ਨੇ। ਉਧਰ ਸਾਹਮਣੇ ਚੰਡੋਲ ਚੱਲ ਰਿਹਾ ਹੈ ਤੇ ਨੇੜੋਂ ਚੱਲ ਕੇ ਆਪਾਂ ਸਾਰੇ ਝੂਲੇ ਦਿਖਾਉਣੇ ਆ ਤੁਹਾਨੂੰ। ਤੇ ਆਹ ਕੁਝ ਖੇਡਣ ਵਾਲੀਆਂ ਗੇਮਸ ਵੀ ਇੱਥੇ ਹੈਗੀਆਂ ਨੇ। ਆਹ ਦੇਖੋ, ਆਹ ਸਾਰੀਆਂ ਗੇਮਸ ਨੇ ਇੱਥੇ ਖੇਡਣ ਵਾਲੀਆਂ। ਆਹ ਜਿਹੜੇ ਗੋਲ ਗੋਲ ਉਹ ਹੁੰਦੇ ਨੇ ਨਾ ਚੱਕਰ ਜੇ, ਮਤਲਬ ਜਿਹੜੀ ਚੀਜ਼ ਦੇ ਵਿੱਚ ਪੈ ਗਿਆ ਉਹ ਮਿਲ ਜਾਂਦੀ ਹੁੰਦੀ ਆਪਾਂ ਨੂੰ। ਇਸ ਤਰ੍ਹਾਂ ਦੀਆਂ ਸਾਰੀਆਂ ਗੇਮਾਂ ਨੇ ਇੱਥੇ। ਬਾਕੀ ਬਹੁਤ ਸਾਰੇ ਤੁਸੀਂ ਦੇਖ ਸਕਦੇ ਹੋ ਖੇਡਣ ਵੀ ਲੱਗੇ ਹੋਏ ਨੇ। ਤੇ ਹੋਰ ਚੰਡੋਲ, ਕਿਸ਼ਤੀ, ਸਾਰੇ ਐਵੇਂ ਦੇ ਝੂਲੇ ਜਿਹੜੇ ਇੱਥੇ ਲੱਗੇ ਹੋਏ ਨੇ, ਸਾਰੇ ਆਪਾਂ ਨੇੜੋਂ ਚੱਲ ਕੇ ਦੇਖਦੇ ਹਾਂ। ਤੇ ਇੱਕ ਪਾਰਕਿੰਗ ਇੱਧਰਲੀ ਵਾਲੀ ਸਾਈਡ ਵੀ ਆ, ਇੱਧਰ ਵੀ ਗੱਡੀਆਂ ਗੱਡੀਆਂ ਨੇ, ਪਾਰਕਿੰਗ ਜਿਹੜੀ ਫੁੱਲ ਹੋਈ ਹੋਈ ਹੈ। ਤੇ ਆਹ ਕਿਸ਼ਤੀ ਵਾਲਾ ਝੂਲਾ ਆ ਗਿਆ ਤੇ ਚਲਾਊ ਬਾਈ ਇਹ ਝੂਲਾ, ਹਲੇ ਫਿਲਹਾਲ ਖੜਾ ਹੈ ਕਿਉਂਕਿ ਬੈਠ ਰਹੇ ਨੇ ਵਿੱਚ ਇਹਦੇ ਸਾਰੇ। ਤੇ ਨਾਲ ਇਹਦੇ ਚੰਡੋਲ ਹੈ। ਤੇ ਇੱਧਰ ਵੀ ਆ ਕਿਸ਼ਤੀ ਵਾਲਾ ਝੂਲਾ ਆ ਗਿਆ, ਦੇਖ ਸਕਦੇ ਹੋ ਤੁਸੀਂ। ਪੁਰਾਣੇ ਸਮਿਆਂ 'ਚ ਵੀ ਵਿਸਾਖੀ ਦੇ ਮੇਲੇ ਸੀ ਜਿਹੜੇ ਬਹੁਤ ਭਰਦੇ ਹੁੰਦੇ ਸੀਗੇ ਤੇ ਬਹੁਤ ਭਾਰੀ ਇਕੱਠ ਹੁੰਦਾ ਸੀਗਾ ਪੁਰਾਣੇ ਸਮਿਆਂ 'ਚ ਵੀ ਮੇਲਿਆਂ ਦੇ ਵਿੱਚ। ਤੇ ਆਹ ਟ੍ਰੇਨ ਵਾਲਾ ਝੂਲਾ ਆ ਗਿਆ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਸੇ ਤਰ੍ਹਾਂ ਇੱਥੇ ਸਾਰੇ ਝੂਲੇ ਨੇ ਜਿਹੜੇ ਲੱਗੇ ਹੋਏ ਨੇ। ਆਹ ਛੋਟੇ ਬੱਚਿਆਂ ਦੀ ਟ੍ਰੇਨ ਆ ਗਈ, ਲਓ ਦੇਖੋ, ਛੋਟੇ ਛੋਟੇ ਬੱਚੇ ਇੰਜੋਏ ਕਰ ਰਹੇ ਨੇ ਟ੍ਰੇਨ ਦੇ ਵਿੱਚ।
ਲਓ ਜੀ, ਤੇ ਇੱਧਰ ਵੀ ਆਹ ਬੱਚਿਆਂ ਵਾਲੇ ਝੂਲੇ ਨੇ, ਇਹ ਵੀ ਦਿਖਾਉਣੇ ਆ ਆਪਾਂ, ਬੱਚੇ ਇੰਜੋਏ ਵੀ ਕਰ ਰਹੇ ਨੇ। ਲਓ ਜੀ, ਆਹ ਦੇਖੋ ਬੱਚੇ ਇੰਜੋਏ ਕਰ ਰਹੇ, ਹੱਸਦਾ ਜਵਾਕ, ਉਹਨੂੰ ਪਤਾ ਨਾ ਵੀ ਵੀਡੀਓ ਬਣ ਰਹੀ ਆ। ਤੇ ਉਧਰ ਸਾਹਮਣੇ ਆ ਜਿਹੜਾ ਚੰਡੋਲ ਤੇ ਕਿਸ਼ਤੀ ਵੀ ਚਲਾਤੀ, ਤੇ ਉਹ ਵੀ ਆਪਾਂ ਦੇਖਦੇ ਆ ਜਾ ਕੇ ਨੇੜੋਂ। ਤੇ ਆ ਵੀ ਬੱਚਿਆਂ ਵਾਲੇ ਝੂਲੇ ਨੇ, ਦੇਖੋ ਛੋਟੇ ਛੋਟੇ ਬੱਚੇ ਬੈਠੇ ਨੇ ਇਹਦੇ 'ਚ। ਤੇ ਇਸੇ ਤਰ੍ਹਾਂ ਇੱਥੇ ਬਹੁਤ ਵੱਡਾ ਜਿਹੜਾ ਮੇਲਾ ਇਹ ਲੱਗਿਆ ਹੋਇਆ। ਤੇ ਉਧਰ ਕੁਛ ਸਾਹਮਣੇ ਹੋਰ ਬੱਚਿਆਂ ਵਾਲੇ ਝੂਲੇ ਨੇ, ਉਹ ਵੀ ਦੇਖ ਕੇ ਆਉਣੇ ਆਪਾਂ ਜਾ ਕੇ। ਆਹ ਜੰਪ ਵਾਲਾ ਆ ਗਿਆ, ਜੰਪ ਵਾਲਾ ਝੂਲਾ ਦੇਖ ਸਕਦੇ ਹੋ ਤੁਸੀਂ। ਲਓ ਜੀ, ਇਹਦੇ ਜੰਪ ਕਰਦੇ ਹੁੰਦੇ ਨੇ ਬੱਚੇ। ਆ ਸਵੀਮਿੰਗ ਪੂਲ, ਇਹ 'ਚ ਕਿਸ਼ਤੀਆਂ ਛੱਡਣਗੇ ਮੈਨੂੰ ਲੱਗਦਾ। ਸਵੀਮਿੰਗ ਪੂਲ ਨਹੀਂ ਹੈਗਾ, ਕਿਸ਼ਤੀਆਂ ਛੱਡਣਗੇ ਇਹ 'ਚ। ਪਾਣੀ ਭਰ ਰਹੇ ਨੇ ਬਾਈ, ਉਹ ਛੋਟੀਆਂ ਛੋਟੀਆਂ ਕਿਸ਼ਤੀਆਂ ਪਈਆਂ ਵੀ ਨੇ ਉੱਥੇ, ਛੋਟੇ ਬੱਚਿਆਂ ਵਾਲੀਆਂ ਕਿਸ਼ਤੀਆਂ। ਤੇ ਉਧਰ ਸਾਹਮਣੇ ਚੰਡੋਲ ਤੇ ਕਿਸ਼ਤੀ ਵੀ ਜਿਹੜੀ ਚਲਾਤੀ ਹੈ, ਉਹ ਵੀ ਦੇਖਦੇ ਹਾਂ ਆਪਾਂ ਨੇੜੋਂ ਜਾ ਕੇ। ਤੇ ਜਿਵੇਂ ਤੁਸੀਂ ਦੇਖਿਆ ਵੀਡੀਓ ਦੇ ਵਿੱਚ, ਬਹੁਤ ਵੱਡਾ ਇਹ ਮੇਲਾ ਜਿਹੜਾ ਲੱਗਦਾ ਹੈ ਵਿਸਾਖੀ ਦਾ ਬਹਾਦਰਗੜ੍ਹ। ਲਓ ਜੀ, ਚੰਡੋਲ ਤੇ ਕਿਸ਼ਤੀ ਦੋਨੋਂ ਇਕੱਠੇ ਚੱਲ ਰਹੇ ਨੇ। ਆਹ ਕਿਸ਼ਤੀ ਦੇਖ ਸਕਦੇ ਹੋ, ਇਹ ਕਿਸ਼ਤੀ ਵਾਲਾ ਝੂਲਾ ਵੀ ਕਾਫੀ ਖਤਰਨਾਕ ਹੁੰਦਾ, ਬਿਲਕੁਲ ਟੇਢੀ ਹੋ ਜਾਂਦੀ ਆ ਇਹ। ਇੱਧਰ ਨਾਲ ਹੀ ਚੰਡੋਲ।
ਆਹ ਕਿਸ਼ਤੀ ਵੀ ਚਲਾਤੀ। ਹਾਂ ਵੀ ਪੁਰਾਣੇ ਟਾਈਮ 'ਚ ਕਹਿੰਦੇ ਬਾਈ ਵਿਸਾਖੀ ਦੇ ਮੇਲੇ ਬਹੁਤ ਭਰਦੇ ਹੁੰਦੇ ਸੀ। ਮੈਂ ਬਹੁਤ ਵਾਰ ਪੜ੍ਹਿਆ ਕਿਤਾਬਾਂ 'ਚ, ਤੇ ਮਤਲਬ ਸਾਰਾ ਪਿੰਡ ਹੀ ਜਾਂਦਾ ਹੁੰਦਾ ਸੀ ਵਿਸਾਖੀ ਦੇ ਮੇਲੇ 'ਚ। ਫੇਰ ਕਹਿੰਦੇ ਕਣਕ ਦੀ ਵਢਾਈ ਸ਼ੁਰੂ ਹੁੰਦੀ ਹੁੰਦੀ ਸੀ। ਤੇ ਹੁਣ ਆਪਾਂ ਚੱਲਦੇ ਆਂ ਉਧਰ ਗੁਰਦੁਆਰਾ ਸਾਹਿਬ 'ਚ, ਚੱਲੀਏ ਫਿਰ ਅੱਗੇ। ਹਾਂ, ਮੱਥਾ ਟੇਕਦੇ ਆਂ, ਦਰਸ਼ਨ ਕਰਦੇ ਆਂ ਜਾ ਕੇ। ਆਹ ਸਾਰਾ ਤੁਹਾਨੂੰ ਆਪਾਂ ਬਾਹਰੋਂ ਦਿਖਾਤਾ। ਆਹ ਗੇਮ ਹੁਣ ਖੇਲਣ ਲੱਗੇ ਆਂ ਅਸੀਂ। 6 ਨੇ ਬਾਈ 50 ਦੇ, 50 ਦੇ 6 ਨੇ। ਤੇ ਦੇਖਦੇ ਆਂ ਹੁਣ ਪਾ ਕੇ ਟਰਾਈ ਕਰਕੇ ਕੀ ਬਣਦਾ। ਆਹ ਨੇ ਬਾਈ ਕੋਲ ਜਿਹੜੇ ਇਹ ਪਾਉਣੇ ਨੇ ਵਿੱਚ ਇਹਨਾਂ ਦੇ, ਕਰਦੇ ਆ ਟਰਾਈ ਫਿਰ। ਲਓ ਬਾਈ ਚੱਕ ਵੀ ਅਮਰਤ ਪਏ, ਤੂੰ ਆਏਗਾ ਪਹਿਲਾਂ?
ਤੈਨੂੰ ਮੈਂ ਬਾਅਦ ਤੈਨੂੰ ਦੂਆ ਲੂ
ਹਾਂ, ਤਿੰਨ ਤਿੰਨ ਪੈਸੇ ਬਚਾ ਲਏ। ਚੱਲ ਵੀ
ਕਿੱਟ ਕੱਟ ਪਾ ਦਈਏ,
ਜਿਹੜਾ ਕੋ ਮਰਜ਼ੀ ਪਾ ਦੇ,
ਲੌਕ ਕਰ ਦਿਆ ਜਾਏ ਜਾਂ ਛੋੜ ਦਿਆ ਜਾਏ।
ਲੌਕ ਕਰ ਦਿਆ ਜਾਏ।
50 ਐ ਵੀ ਪਾ ਬਾਈ, ਐ ਵੀ ਪਾ ਸਕਦਾ ਨਾ, ਪਾ
ਉੱਪਰ ਦੀ ਬਾਈ, ਉੱਪਰ ਦੀ। ਉਹ ਬਾਈ ਕਹਿੰਦਾ ਪੈਪ ਦੇ ਉੱਪਰ ਦੀ ਉਹ ਪਾ ਸਕਦੇ ਹੋ, ਥੱਲੇ ਦੀ ਪਾ ਸਕਦੇ ਹੋ ਜਾਂ।
ਇਹ ਚ ਪਾ
ਓ ਹੋ ਹੋ ਹੋ, 100 ਰੁਪਈਏ ਦੇ ਪਾਉਣ ਲੱਗਿਆ ਸੀ।
50 ਤੇ 50 ਤੇ
50 ਤੇ ਇੱਕ ਹੋ ਗਿਆ ਬਾਈ ਅਮਰਤ, ਦੋ ਰਹਿ ਗਏ ਤੇਰੇ। ਨਹੀਂ ਲਾਸਟ ਹੈ
ਲੌਕ ਲਾਸਟ ਆ।
ਇੱਧਰ
ਇਹ ਤਾਂ ਹੀ ਮਾਰਨਾ ਮੈਂ ਤੱਕ ਨਹੀਂ ਦੇ ਕੀ ਪੈ ਜਾਣਾ ਇਹ। ਓਹੋ, ਮੈਨੂੰ ਐ ਤੱਕ ਨਾ
ਨਾ ਬਣੀ ਨਹੀਂ ਗੱਲ। ਲੈ ਚੱਕ ਮੇਰੀ ਵਾਰੀ ਆ, ਨਾ ਵੀਡੀਓ ਦੇਖਦੇ ਆ ਫਿਰ ਕੀ ਬਣਦਾ। ਲੈ ਵੀ
ਲੈ ਵੀ। ਹਾਂ, ਉੱਚਾ ਰੱਖ ਕੇ ਮਾਰਾ ਉੱਚਾ।
ਉੱਚਾ
ਹਾਂ, ਮੈਂ ਕਹਿੰਦਾ ਕਿ ਨਹੀਂ ਨਹੀਂ
100 ਬਣ ਗਿਆ ਸੀ।
ਇਹ ਨਾ ਨਾ ਭਾਈ।
ਇਹ
ਲੈ ਭਾਈ 50 ਰੁਪਏ ਤੇਰੇ 50 ਰੁਪਏ ਕਰਮਾਂ ਦੀ ਭਾਈ, ਠੀਕ ਆ,
ਬਣੀ ਨੀ ਗੱਲ। ਹਾਂ ਲੈ ਵੀ ਐਵੇਂ ਗੇਮ ਖੇਡਦੇ ਨੇ ਇਹ ਇਸ ਤਰ੍ਹਾਂ।
ਬਣੀ ਨਹੀਂ ਗੱਲ ਭਾਈ।
ਹੁਣ ਚੱਲਦੇ ਹਾਂ ਆਪਾਂ ਦਰਸ਼ਨ ਕਰਦੇ ਹਾਂ ਅੰਦਰ ਗੁਰਦੁਆਰਾ ਸਾਹਿਬ ਦੇ ਜਾ ਕੇ। ਤੇ ਹਾਂ ਬਾਕੀ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਇਕੱਠ, ਤੇ ਅੰਦਰੋਂ ਸਾਰਾ ਦਿਖਾਉਂਦੇ ਆਪਾਂ ਤੁਹਾਨੂੰ। ਤੇ ਅੱਜ ਮੌਸਮ ਆ ਜਿਹੜਾ ਕਾਫੀ ਵਧੀਆ ਹੋ ਗਿਆ ਆ, ਹਵਾ ਚੱਲ ਰਹੀ ਆ ਤੁਸੀਂ ਦੇਖ ਸਕਦੇ ਹੋ, ਤੇ ਧੁੱਪ ਵੀ ਨਹੀਂ ਹੈਗੀ, ਤੇ ਬਹੁਤ ਵਧੀਆ ਮੌਸਮ ਹੋ ਗਿਆ, ਨਹੀਂ ਤਾਂ ਹੁਣ ਗਰਮੀ ਬਹੁਤ ਹੋ ਗਈ ਨਾ। ਤੇ ਚੱਲਦੇ ਹਾਂ ਆਪਾਂ ਅੰਦਰ, ਤੇ ਇਕੱਠ ਦੇਖ ਸਕਦੇ ਹੋ ਤੁਸੀਂ ਸੰਗਤਾਂ ਦਾ।
ਦਰਸ਼ਨ ਕਰੀ ਜੀ, ਮੱਥਾ ਟੇਕ।
ਤੇ ਇੱਧਰ ਠੰਡੇ ਪਾਣੀ ਦੀ ਛਬੀਲ ਵੀ ਚੱਲ ਰਹੀ ਹੈ।
ਪਾਣੀ ਦੀ
ਆਪ ਆਪਣੇ ਬੱਚਿਆਂ ਨੂੰ ਪੜ੍ਹਾਓ, ਚੱਲਦੇ ਹਾਂ ਆਪਾਂ ਅੰਦਰ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਤੇ ਇੱਧਰ ਜੋੜਾ ਘਰ ਸੀ, ਆਪਾਂ ਜੋੜੇ ਜਮ੍ਹਾਂ ਕਰਵਾਤੇ। ਤੇ ਬਾਕੀ ਦੇਖ ਸਕਦੇ ਹੋ ਤੁਸੀਂ, ਬਹੁਤ ਭਾਰੀ ਇਕੱਠ ਹੈ ਸੰਗਤਾਂ ਦਾ। ਤੇ ਅੰਦਰ ਚੱਲਦੇ ਹਾਂ ਆਪਾਂ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ।
ਪ੍ਰਸ਼ਾਦ ਦੀ ਪਰਚੀ ਦੇ ਕੇ ਜਾਇਓ ਵਾਹਿਗੁਰੂ ਜੀ। ਪ੍ਰਸ਼ਾਦ ਵਾਲੀ ਪਰਚੀ ਦੇ ਕੇ ਜਾਇਓ ਵਾਹਿਗੁਰੂ ਜੀ। ਪ੍ਰਸ਼ਾਦ ਦੀ ਪਰਚੀ ਦੇ ਕੇ।
ਇੱਥੇ ਗੰਨੇ ਦੇ ਰਸ ਦੀ ਛਬੀਲ ਲੱਗੀ ਹੋਈ ਹੈ ਤੇ ਆਪਾਂ ਵੀ ਛਕ ਰਹੇ ਹਾਂ।
ਵੀ ਮੱਥਾ ਟੇਕ ਕੇ ਆਪਾਂ ਗੁਰਦੁਆਰਾ ਸਾਹਿਬ ਤੋਂ ਬਾਹਰ।
ਤੇ ਹੁਣ ਬਹੁਤ ਭਾਰੀ ਇਕੱਠ ਹੋ ਗਿਆ ਸੰਗਤਾਂ ਦਾ, ਤੁਸੀਂ ਦੇਖ ਸਕਦੇ ਹੋ। ਤੇ
ਅੱਗੇ ਨੂੰ ਇਕੱਠ ਹੋਊਗਾ ਕਿ ਇਸ ਟਾਈਮ ਥੋੜਾ
ਦੇਖੋ ਇਕੱਠ ਹੀ ਇਕੱਠ ਹੈ। ਆਪਾਂ ਅੰਦਰੋਂ ਦਰਸ਼ਨ ਕਰਕੇ ਬਾਹਰ ਆ ਗਏ ਤੇ ਇਧਰਲੀ ਸਾਈਡ ਵੀ ਕਾਫੀ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਵੀ ਰੋਡ ਦੇ ਨਾਲ ਨਾਲ ਬਹੁਤ ਸਾਰੀਆਂ ਦੁਕਾਨਾਂ ਨੇ ਲੱਗੀਆਂ ਹੋਈਆਂ ਨੇ। ਤੇ ਹੁਣ ਪਹਿਲਾਂ ਨਾਲੋਂ ਵੀ ਇਕੱਠ ਵੱਧ ਗਿਆ ਤੇ ਆਪਾਂ ਆਏ ਸੀਗੇ ਜਦੋਂ, ਉਦੋਂ ਤੋਂ ਵੀ ਜ਼ਿਆਦਾ ਹੁਣ ਇਕੱਠ ਹੋ ਗਿਆ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਸਾਰਾ ਰੋਡ ਪੂਰਾ ਇਕੱਠ ਹੀ ਇਕੱਠ ਹੈ ਇੱਥੇ। ਬਾਕੀ ਹਲੇ ਵੀ ਗੱਡੀਆਂ ਆ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਇੱਧਰ ਪਾਰਕਿੰਗ 'ਚ ਜਾ ਰਹੀਆਂ ਨੇ ਗੱਡੀਆਂ। ਤੇ ਇੱਧਰ ਦਿਖਾਉਂਦੇ ਆ ਰੋਡ ਦੇ ਨਾਲ ਨਾਲ ਵੀ ਬਹੁਤ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ। ਆਹ ਦੇਖੋ ਐਵੇਂ ਸਾਰੀਆਂ ਦੁਕਾਨਾਂ ਇੱਥੇ ਰੋਡ ਦੇ ਨਾਲ ਨਾਲ ਨੇ ਲੱਗੀਆਂ ਹੋਈਆਂ ਨੇ। ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਆਉਂਦੀਆਂ ਨੇ, ਸ਼ਾਮਲ ਹੁੰਦੀਆਂ ਨੇ ਸੰਗਤਾਂ। ਆ ਕੁਛ ਜਵਾਕਾਂ ਵਾਲੇ ਖਿਡੌਣੇ ਹਨਾ, ਐਵੇਂ ਦਾ ਸਾਰਾ ਸਮਾਨ ਹੈ ਇੱਥੇ। ਬਾਕੀ ਇੱਧਰ ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਸਾਰਾ ਇਕੱਠ ਹੋਇਆ ਹੋਇਆ ਹੈ। ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ।
100 ਰੁਪਏ, 100 ਰੁਪਏ।
ਆ ਕੁਛ ਕੱਪੜੇ ਵਾਲੀਆਂ ਇੱਥੇ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ।
ਖਾਣ ਪੀਣ ਵਾਲੀਆਂ ਦੁਕਾਨਾਂ ਵੀ ਇੱਥੇ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਗੋਲ ਗੱਪੇ, ਦਹੀਂ ਭੱਲੇ, ਬਹੁਤ ਦੂਰ ਤੱਕ ਦੁਕਾਨਾਂ ਨੇ ਇਹ ਰੋਡ ਦੇ ਨਾਲ ਨਾਲ। ਇੱਧਰ ਆ ਜਿਵੇਂ ਆ ਗਈ ਆਈਸਕ੍ਰੀਮ ਵਾਲੀ ਦੁਕਾਨ ਹਨਾ। ਬਹੁਤ ਵੱਡਾ ਇਕੱਠ ਹੁੰਦਾ ਹੈ ਇਸ ਮੇਲੇ ਦੇ ਵਿੱਚ, ਜਿਵੇਂ ਤੁਹਾਨੂੰ ਆਪਾਂ ਸਾਰਾ ਵੀਡੀਓ ਦੇ ਵਿੱਚ ਦਿਖਾਇਆ ਹੀ ਹੈ। ਤੇ ਬਹੁਤ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਤੇ ਆਲੇ ਦੁਆਲੇ ਦੇ ਪਿੰਡਾਂ ਚੋਂ ਵੀ ਇੱਥੇ ਜਿਹੜੀਆਂ ਸੰਗਤਾਂ ਨੇ ਉਹ ਆਉਂਦੀਆਂ ਨੇ ਮੇਲੇ ਦੇ ਵਿੱਚ। ਬਾਕੀ ਜਿਵੇਂ ਤੁਸੀਂ ਦੇਖਿਆ ਗੁਰਦੁਆਰਾ ਸਾਹਿਬ ਦੇ ਅੰਦਰ ਕਾਫੀ ਇਕੱਠ ਸੀਗਾ ਤੇ ਹਲੇ ਵੀ ਬਹੁਤ ਸਾਰੀਆਂ ਸੰਗਤਾਂ ਆ ਰਹੀਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਬੱਸਾਂ ਦੇ ਵਿੱਚ, ਗੱਡੀਆਂ ਦੇ ਵਿੱਚ, ਮੋਟਰਸਾਈਕਲਾਂ ਤੇ। ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਆਹ ਕੁਛ ਹੋਰ ਖਿਡੌਣੇ ਵਾਲੀਆਂ ਆ ਗਈਆਂ, ਬੱਚਿਆਂ ਵਾਲੇ ਖਿਡੌਣੇ। ਲਓ ਜੀ, ਇੱਥੇ ਤੱਕ ਸਾਰੀਆਂ ਇਹ ਦੁਕਾਨਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ। ਤੇ ਬਾਕੀ ਇਧਰੋਂ ਪਿੱਛੋਂ ਬਹੁਤ ਇਕੱਠ ਆ, ਤੁਸੀਂ ਦੇਖ ਸਕਦੇ ਹੋ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਵਿਸਾਖੀ ਦਾ ਮੇਲਾ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵਲੌਗਸ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।